ਪਾ ਦੇ ਇਹਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਬਈ? ਲੈ ਵੀ ਤੇ ਬਈ ਸਾਰਿਆਂ ਨੂੰ ਮੈਂ ਕਹਿਣਾ ਵੀ ਬੇਨਤੀ ਕਰਦਾ ਵੀ ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਇਹ ਬੇਜ਼ੁਬਾਨਾਂ ਦਾ ਤੁਹਾਡੇ ਇੱਕ ਸ਼ੇਅਰ ਨਾਲ ਬਈ ਇੱਕ ਬੇਜ਼ੁਬਾਨ ਦੀ ਕਈ ਵਾਰੀ ਜਾਨ ਬਚ ਜਾਂਦੀ ਹੈ ਤੇ ਕਈ ਵਾਰੀ ਉਹਦਾ ਢਿੱਡ ਭਰ ਜਾਂਦਾ ਹਨਾ। ਇਹ ਬਈ ਬਹੁਤ ਪੁੰਨ ਧਰਮ ਦਾ ਕੰਮ ਆ, ਜੇ ਕੋਈ ਕਰੇ ਤਾਂ ਦਿਲੋਂ ਹਨਾ, ਤਾਂ ਬਈ ਬਹੁਤ ਪੁੰਨ ਦਾ ਕੰਮ ਆ। ਤੇ ਅੱਜ ਸਾਡੇ ਬੱਚੇ ਹਜੇ ਘੱਟ ਘੱਟ ਕਰਤੇ ਅਸੀਂ ਵੀ ਵਾਰੀ ਨਾਲ ਖਵਾਉਣੇ ਆ ਫੀਡ ਤੇ ਵਾਰੀ ਨਾਲ ਖਾ ਖਾ ਕੇ ਮੁੜੀ ਜਾਣਗੇ। ਫਿਰ ਬਈ ਇਕੱਠੇ ਹੋ ਕੇ ਸਾਰੇ ਲੜਦੇ ਆਪਸ 'ਚ, ਇਹ ਦੰਦ ਦੁੰਦ ਮਾਰ ਜਾਂਦੇ, ਕਈ ਵਾਰੀ ਮੇਰੇ ਵੀ ਵੱਜ ਗਏ ਹਨਾ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ। ਤੇ ਬਸ ਮੈਂ ਅਪੀਲ ਕਰਦਾ ਨਾ ਬਈ ਆਪਾਂ ਜਗ੍ਹਾ ਲੈਣੀ ਹੈ ਸ਼ੈਲਟਰ ਵਾਸਤੇ, ਸ਼ੈਲਟਰ ਬਣਾਉਣਾ। ਅੱਜ ਇੱਕ ਭਰਾ ਦਾ ਹੀ ਆਪਾਂ ਨੂੰ ਫੋਨ ਆਇਆ ਸੀ, ਇੱਥੋਂ ਸਾਡੇ ਪਿੰਡ ਤੋਂ 12-15 ਕਿਲੋਮੀਟਰ ਦੂਰ ਹੈ ਜੀ। ਉਹ ਵੀਰ ਕਹਿੰਦਾ ਵੀ ਤੈਨੂੰ ਜਗ੍ਹਾ ਦੇ ਦਿੰਦੇ ਹਾਂ ਅਸੀਂ, ਜਿੰਨੀ ਜਗ੍ਹਾ ਤੈਨੂੰ ਚਾਹੀਦੀ ਤੂੰ ਜਗ੍ਹਾ ਵਰਤ ਲੈ, ਆਪਦਾ ਜਗ੍ਹਾ ਸ਼ੈਲਟਰ ਬਣਾ ਲਾ ਤੇ ਅਸੀਂ ਤੇਰੀ ਮਦਦ ਵੀ ਕਰਾਂਗੇ ਸ਼ੈਲਟਰ ਬਣਾਉਣ 'ਚ, ਵੀ ਆਪਾਂ ਤੈਨੂੰ ਸ਼ੈਲਟਰ ਖੜ੍ਹਾ ਕਰ ਦਿੰਦੇ ਹਾਂ ਬਈ ਤੂੰ ਆਪਦੀ ਸੇਵਾ ਕਰ ਲੈ ਜੋ ਵੀ ਹੈ ਨਾ ਤੇਰਾ ਕਰਨਾ ਚਾਹਣ। ਤੇ ਆਪਾਂ ਬਈ ਇੱਕ ਅੱਧੇ ਦਿਨ 'ਚ ਭਰਾ ਨਾਲ ਜਾ ਕੇ ਗੱਲਬਾਤ ਕਰਕੇ ਆਵਾਂਗੇ। ਇੱਥੋਂ 12-15 ਕਿਲੋਮੀਟਰ ਦੂਰ ਹੈ ਜੀ ਸਾਡੇ ਪਿੰਡ ਤੋਂ। ਤੇ ਉਹ ਕਹਿੰਦਾ ਇੱਥੇ ਹੀ ਰਹਿ ਪਈ ਤੂੰ, ਜੇ ਤੈਨੂੰ ਮੰਨ ਕੇ ਚੱਲ ਕੋਈ ਨਹੀਂ ਦਿੱਕਤ ਪਰੇਸ਼ਾਨੀ ਤਾਂ ਆਪਦਾ ਸਾਰਾ ਕੁਝ ਜੋ ਵੀ ਕਰਨਾ ਤੂੰ ਇੱਥੇ ਕਰ ਲਈ। ਤੇ ਆਹ ਦੇਖ ਲਓ ਬਈ ਕਿੰਨੇ ਤੁਹਾਡੇ support ਨਾਲ ਕਿੰਨੇ ਬੱਚਿਆਂ ਦਾ ਢਿੱਡ ਭਰਦਾ ਬੇਜ਼ੁਬਾਨਾਂ ਦਾ ਤੇ ਕਿੰਨਿਆਂ ਦਾ ਇਲਾਜ ਹੋ ਜਾਂਦਾ ਹਨਾ, ਤੁਹਾਨੂੰ ਪਤਾ ਸਾਰਿਆਂ ਨੂੰ। ਨਾ ਏ, ਕੀ ਹੋ ਗਿਆ? ਸੌਖਾ ਹੁਣ, ਸੌਖਾ ਹੁਣ ਦੱਸ।
ਜੈਂਗੋ ਤੂੰ ਚੱਲ ਘਰੇ।
ਪੰਗੇ ਲੈਣ ਲੱਗ ਗਏ ਨਾ ਵੱਡੇ ਵੱਡਿਆਂ ਨਾਲ।
ਜੈਂਗੋ ਘਰੇ, ਜੈਂਗੋ ਚੱਲ ਘਰੇ।
ਤੇ ਬਈ ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ। ਤੇ ਇੱਕ ਹੀ ਮੈਂ ਰਾਤ ਫੀਡ ਭੇਜੀ ਹੈ ਜੀ ਹਨਾ ਭੈਣ ਨੇ, ਇੱਕ ਭੈਣ ਦਵਿੰਦਰ ਕੌਰ ਚੌਧਰੀ ਹਨਾ, ਦਵਿੰਦਰ ਚੌਧਰੀ ਨਾ, ਦਵਿੰਦਰ ਕੌਰ ਚੌਧਰੀ ਭੈਣ ਹੈ ਜੀ, ਦਵਿੰਦਰ ਯੂਕੇ ਤੋਂ।
ਦਵਿੰਦਰ, ਹਾਂ।
ਤੇ ਇੱਕ ਭੈਣ ਕਿਰਨ, ਕਿਰਨ ਭੈਣ ਹੈ ਜੀ ਮਲੋਟ ਤੋਂ, ਉਹਨਾਂ ਨੇ ਵੀ ਕੱਲ੍ਹ ਫੀਡ ਭੇਜੀ। ਤੇ ਰਾਤ ਬਈ ਬਹੁਤ ਲੇਟ ਆਏ ਅਸੀਂ ਲੈ ਕੇ, 11:30 ਮੈਨੂੰ ਲੱਗਦਾ ਹੋ ਗਏ ਸੀਗੇ। ਤੇ ਥੋੜ੍ਹੀ ਵੀਡੀਓ ਬਣਾਈ ਸੀ, ਉਹ ਬਈ ਥੱਲੇ ਅਸੀਂ ਲਾ ਦਿਆਂਗੇ ਸ਼ਾਰਟ ਦੇ। ਤੇ ਬਈ ਮੈਂ ਉਹਨਾਂ ਦਾ ਕਹਿਣਾ ਵੀ ਬਹੁਤ ਬਹੁਤ ਧੰਨਵਾਦ ਭੈਣਾਂ ਦਾ ਦੋਨਾਂ ਦਾ। ਪ੍ਰਮਾਤਮਾ ਉਮਰਾਂ ਲੰਮੀਆਂ ਕਰਨ ਹਨਾ ਉਹਨਾਂ ਦੀਆਂ, ਉਹਨਾਂ ਦੇ ਪਰਿਵਾਰ ਦੀਆਂ, ਤੇ ਤਰੱਕੀਆਂ ਬਖਸ਼ੇ ਮਹਾਰਾਜ ਉਹਨਾਂ ਨੂੰ ਵਾਹਿਗੁਰੂ। ਤੇ ਬਈ ਇਸੇ ਤਰ੍ਹਾਂ ਹੀ ਸਾਡੀ support ਕਰਦੇ ਰਿਹਾ ਕਰੋ। ਤੇ ਆਪਾਂ ਬਈ ਜਗ੍ਹਾ ਲੈਣੀ ਹੈ ਬੇਜ਼ੁਬਾਨਾਂ ਵਾਸਤੇ, ਜਿੰਨੀ ਕੁ ਵੀ ਕੋਈ ਕਰ ਸਕਦਾ ਭੈਣ ਭਰਾ, ਤੇ ਜਿਹੜਾ ਕੋਈ ਨਹੀਂ ਕਰ ਸਕਦਾ ਤਾਂ ਉਹ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਜਿਹੜਾ ਕੋਈ ਕਰ ਸਕਦਾ ਬਈ ਉਹ ਚਾਹੇ 1 ਰੁਪਈਏ ਦੀ ਕਰੋ ਤੇ ਚਾਹੇ 10 ਰੁਪਈਆਂ ਦੀ, ਇਹ ਬਈ ਪੁੰਨ ਧਰਮ ਦਾ ਕੰਮ ਆ ਹਨਾ ਜੀ। ਤੇ ਵੱਧ ਚੜ੍ਹ ਕੇ ਸਾਡੇ ਨਾਲ ਜੁੜੋ ਤੇ ਆਪਾਂ ਟੀਮ ਬਣਾਈਏ ਇੱਕ, ਤੇ ਤਾਂ ਕਿ ਇਹ ਬੇਜ਼ੁਬਾਨਾਂ ਦਾ ਕਿਸੇ ਦਾ ਕੋਈ ਇਲਾਜ ਤੋਂ ਬਿਨਾਂ ਨਾ ਮਰੇ ਹਨਾ, ਕੋਈ ਭੁੱਖ ਨਾਲ ਨਾ ਮਰੇ, ਕੋਈ ਸੜਕਾਂ ਤੇ ਤੜਫ ਤੜਫ ਕੇ ਨਾ ਮਰਨ। ਤਾਂ ਮੈਂ ਇਸੇ ਕਰਕੇ ਬਈ ਤੁਹਾਨੂੰ ਅਪੀਲ ਕਰਦਾ ਹੁੰਦਾ ਵੀ ਸ਼ੇਅਰ ਵੱਧ ਤੋਂ ਵੱਧ ਵੀਡੀਓ ਆਪਣੀਆਂ ਸ਼ੇਅਰ ਕਰਿਆ ਕਰੋ ਜੀ। ਤੇ YouTube ਤੇ ਵੱਧ ਤੋਂ ਵੱਧ support ਕਰੋ। Ik aas di kiran channel ਆ ਜੀ ਆਪਣਾ, ਤੇ ਇਹਦੇ ਤੇ ਬਈ ਵੱਧ ਤੋਂ ਵੱਧ support ਕਰਿਆ ਕਰੋ ਸਾਨੂੰ, ਤਾਂ ਕਿ ਚੈਨਲ ਤੋਂ ਕੁਛ ਨਾ ਕੁਛ ਚਲੋ ਅਰਨਿੰਗ ਹੋਣ ਲੱਗ ਜੇ ਆਪਾਂ ਨੂੰ, ਤੇ ਆਪਾਂ ਆਪਦੇ ਕੋਲੋਂ ਵੀ ਬਈ ਇਹਨਾਂ ਤੇ ਲਾ ਸਕੀਏ ਫੀਡ ਦਾ, ਮੈਂ ਫੀਡ ਵਾਸਤੇ ਜਾਂ ਮੰਨ ਕੇ ਚਲੋ ਇਹਨਾਂ ਦੀਆਂ ਦਵਾਈਆਂ ਵਾਸਤੇ ਹਨਾ, ਜਾਂ ਇਹਨਾਂ ਦੀ ਜਗ੍ਹਾ ਵਾਸਤੇ, ਤੇ ਆਪਾਂ ਆਪਦੇ ਕੋਲੋਂ ਲਾ ਸਕੀਏ। ਇਹ ਵੀ ਥੋੜੀ ਸੇਵਾ ਹੀ ਆ ਬਈ। ਵੱਡੀਆਂ ਵੀਡੀਓ ਦੇਖਿਆ ਕਰੋ ਸਾਡੀਆਂ ਵੱਧ ਤੋਂ ਵੱਧ YouTube ਤੇ। ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰਲੇ ਪਾਸੇ ਇੱਧਰ ਆ ਜਾ। ਨਹੀਂ ਕੁਛ ਆਂਦੇ ਤੈਨੂੰ, ਆ ਜਾ। ਕੋਈ ਨਹੀਂ, ਇਹਨਾਂ ਨੂੰ ਕੁੱਟਾਂਗੇ ਆਪਾਂ, ਇਹਨਾਂ ਨੂੰ ਕਹਿਣ ਦੇ ਸਹੀ ਕੁਛ। ਮੈਂ ਇੱਕ ਫੀਡ ਹੋਰ ਲਿਆ। ਤੇ ਬਈ ਵੱਧ ਤੋਂ ਵੱਧ support ਕਰਿਆ ਕਰੋ ਭਰਾ ਦੀ। ਆਹ ਦੇਖ ਲਓ, ਸਾਰਾ ਪਰਿਵਾਰ ਲੱਗੇ ਹੋਏ ਆ ਬਈ ਅਸੀਂ ਸੇਵਾ ਲਈ। ਤੇ ਜੇ ਆਪਾਂ ਥੋੜਾ ਜਿਹਾ ਸਬਰ ਰੱਖ ਲਈਏ ਹਨਾ, ਤੇ ਇਹਦਾ ਫਲ ਵੀ ਜ਼ਰੂਰ ਮਿਲਦਾ ਬਈ। ਤੇ ਜਿਹੜਾ ਕੋਈ ਇਹਨਾਂ ਨਾਲ ਮਾੜਾ ਕਰਦਾ ਤਾਂ ਉਹਨੂੰ ਵੀ ਬਈ ਇਹਦਾ ਫਲ ਜ਼ਰੂਰ ਮਿਲਦਾ। ਤੇ ਬਸ ਆਹ ਦੇਖੋ, ਚਿਚੜਾਂ ਨਾਲ ਭਰੇ ਹੋਏ ਸੀ ਬੱਚੇ, ਤੇ ਠੀਕ ਕਰ ਲਏ ਆਪਾਂ ਜਮਾਂ ਜਮਾਂ ਸਹੀ ਆ ਹੁਣ, ਥੋੜੇ ਬਹੁਤੇ ਰਹਿ ਗਏ ਆ ਕਿਸੇ ਦੇ। ਤੇ ਆਪਾਂ ਬਈ ਸ਼ੈਲਟਰ ਬਣਾਉਣਾ ਜਲਦ ਤੋਂ ਜਲਦ, ਜਗ੍ਹਾ ਲੈਣੀ ਇਹਨਾਂ ਵਾਸਤੇ। ਤੇ ਵੱਧ ਤੋਂ ਵੱਧ ਆਪਣੀਆਂ ਵੀਡੀਓ ਸ਼ੇਅਰ ਤੋਂ ਕਰ ਦਿਆ ਕਰੋ, ਗਰਦ ਕੱਢ ਦਿਆ ਕਰੋ ਸ਼ੇਅਰ ਵਾਲੀ ਵੀਰ ਬਣ ਕੇ। ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਆਪਦੀ ਰਾਏ ਜ਼ਰੂਰ ਰੱਖਿਆ ਕਰੋ ਸਾਰੇ ਭੈਣ ਭਰਾ। ਇਧਰੋਂ ਖਾ ਲਾ ਭਰਾਵਾ, ਤੈਨੂੰ ਚੰਗੀ ਨਹੀਂ ਲੱਗਦੀ? ਇਧਰੋਂ ਦੱਸ, ਫੇਰ ਜਾਨਾ ਭੱਜ ਭੱਜ ਕੇ ਉਹਦੇ ਮੂਹਰੇ, ਮੈਂ ਕੰਨ ਤੇ ਮਾਰਨੀ ਹੈ ਤੇਰੇ, ਇੱਥੋਂ ਖਾ ਲਾ। ਚਲੋ ਚਲੋ ਠੀਕ ਆ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਬਾਕੀ ਉਹ ਭੈਣਾਂ ਦਾ ਜਿਨ੍ਹਾਂ ਨੇ ਫੀਡ ਭੇਜੀ ਆ, ਤੇ ਪਤਾ ਨਹੀਂ ਕਿੰਨੇ ਕੁ ਬੱਚਿਆਂ ਦਾ ਢਿੱਡ ਭਰੂਗਾ ਉਹਨਾਂ ਦੀ ਫੀਡ ਨਾਲ, ਹਨਾ। ਠੀਕ ਹੈ ਬਈ।
ਤਿੰਨ ਗੱਟੇ ਲਿਆਂਦੇ।
ਹੈਂ?
ਤਿੰਨ ਗੱਟੇ।
ਤਿੰਨ ਗੱਟੇ, ਹਾਂ, ਤਿੰਨ ਗੱਟੇ।
ਤੇ ਟੀਕੇ ਲੈ ਕੇ ਆਂਦੇ।
ਟੀਕੇ ਲੈ ਕੇ ਆਂਦੇ ਸੱਚ, ਹਾਂ, ਦਵਾਈਆਂ, ਟੀਕੇ ਲੈ ਕੇ ਆਂਦਾ, ਮੈਨੂੰ ਯਾਦ ਨਹੀਂ ਕਰਿਆ,
ਤੇ ਨਿਊ ਮੈਕ ਦੀਆਂ ਗੋਲੀਆਂ ਲਿਆਂਦੀਆਂ।
ਚੱਲ ਕੋਈ ਨਹੀਂ, ਦੋ ਬਸ ਕੱਟ ਦੇ, ਠੀਕ ਹੈ।